ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤਿਲ ਗੁੜ ਦੇ ਲੱਡੂ, ਜਾਂ ਤੁਸੀਂ ਇਹਨੂੰ ਤਿਲਾਂ ਦੀਆਂ ਪਿੰਨੀਆਂ ਵੀ ਕਹਿ ਸਕਦੇ ਹੋ। ਸਰਦੀ ਦੇ ਮੌਸਮ ਵਿੱਚ ਇਹ ਸਾਨੂੰ ਜ਼ਰੂਰ ਖਾਣੀਆਂ ਚਾਹੀਦੀਆਂ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੀਆਂ। ਤੁਸੀਂ ਲੋਹੜੀ ਦੇ ਤਿਉਹਾਰ ਵਿੱਚ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਪਹਿਲੀ ਵਾਰ ਬਣਾਉਣ ਵਾਲੇ ਵੀ ਫੇਲ ਨਹੀਂ ਹੋਣਗੇ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ। ਬਹੁਤ ਜ਼ਿਆਦਾ ਨਰਮ ਬਣ ਕੇ ਤਿਆਰ ਹੋਣਗੀਆਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਿਲਾਂ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਇਹਦੇ ਲਈ ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਦਾ ਨਾਪ ਲੈ ਲੈਣਾ। ਅਸੀਂ 1 ਕੱਪ ਚਿੱਟੇ ਵਾਲੇ ਤਿਲ ਲਏ ਆ। ਗੈਸ 'ਤੇ ਆਪਾਂ ਪੈਨ ਰੱਖ ਲਿਆ ਸੀਗਾ, ਇਹਦੇ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਅਸੀਂ ਥੋੜ੍ਹਾ ਡਰਾਈ ਰੋਸਟ ਕਰਾਂਗੇ 3 ਤੋਂ 4 ਮਿੰਟ ਲਈ। ਬਿਲਕੁਲ ਸਲੋ ਗੈਸ 'ਤੇ ਅਸੀਂ ਰੋਸਟ ਕਰ ਲੈਣਾ ਆ। ਜਿਹੜੀ ਇਹਨਾਂ ਵਿੱਚ ਨਮੀ ਹੁੰਦੀ ਹੈ ਤਿਲਾਂ ਵਿੱਚ, ਉਹ ਅਸੀਂ ਬਿਲਕੁਲ ਦੂਰ ਕਰਨੀ ਹੈ। ਬਿਲਕੁਲ ਸਲੋ ਗੈਸ 'ਤੇ ਅਸੀਂ ਰੋਸਟ ਕਰਾਂਗੇ ਇਹਨਾਂ ਨੂੰ, ਕਲਰ ਚੇਂਜ ਨਹੀਂ ਕਰਨਾ ਬਿਲਕੁਲ ਵੀ, ਕਿਉਂਕਿ ਜ਼ਿਆਦਾ ਜੇ ਇਹਨਾਂ ਦਾ ਕਲਰ ਚੇਂਜ ਹੋ ਜਾਂਦਾ ਤਾਂ ਇਹਨਾਂ ਵਿੱਚ ਕੜਵਾਪਣ ਆ ਜਾਂਦਾ ਹੈ। ਇਸ ਕਰਕੇ ਅਸੀਂ ਕਲਰ ਚੇਂਜ ਨਹੀਂ ਕਰਨਾ, ਲਗਾਤਾਰ ਚਲਾਉਂਦੇ ਹੋਏ 3 ਤੋਂ 4 ਮਿੰਟ ਇਹਨਾਂ ਨੂੰ ਰੋਸਟ ਕਰ ਲਾਂਗੇ। ਤਿਲ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਇਹਨਾਂ ਵਿੱਚ ਆਇਰਨ, ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਸਾਨੂੰ ਇਹ ਸਰਦੀ ਵਿੱਚ ਜ਼ਰੂਰ ਖਾਣੇ ਚਾਹੀਦੇ ਆ ਕਿਸੇ ਨਾ ਕਿਸੇ ਰੂਪ ਵਿੱਚ। ਤੁਸੀਂ ਚਾਹੇ ਪਿੰਨੀਆਂ ਬਣਾ ਕੇ ਖਾਓ ਜਾਂ ਤੁਸੀਂ ਇਹਨਾਂ ਨੂੰ ਪੰਜੀਰੀ ਵਿੱਚ ਪਾ ਕੇ ਵੀ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਵੀ ਲੱਗਦੇ ਆ ਖਾਣ ਨੂੰ, ਕਿਉਂਕਿ ਇਹਨਾਂ ਦੀ ਤਸੀਰ ਹੈ ਜਿਹੜੀ ਬਹੁਤ ਜ਼ਿਆਦਾ ਗਰਮ ਹੁੰਦੀ ਆ। ਦੇਖੋ, ਸਾਡੇ ਤਿਲ ਬਿਲਕੁਲ ਦੇਖੋ ਰੋਸਟ ਹੋ ਚੁੱਕੇ ਆ। ਇਹਨਾਂ ਨੂੰ ਅਸੀਂ ਕਿਸੇ ਪਲੇਟ ਵਿੱਚ ਠੰਡੇ ਹੋਣ ਲਈ ਰੱਖ ਦਾਂਗੇ। ਇਸੇ ਪੈਨ ਵਿੱਚ ਪਾਵਾਂਗੇ ਅਸੀਂ 1 ਚਮਚ ਦੇਸੀ ਘਿਓ ਦਾ। ਸਿਰਫ 1 ਚਮਚ ਹੀ ਦੇਸੀ ਘਿਓ ਦਾ ਯੂਜ਼ ਕਰਾਂਗੇ ਅਸੀਂ। ਇਹਨੂੰ ਚੰਗੀ ਤਰ੍ਹਾਂ ਮੈਲਟ ਹੋਣ ਦੇਵਾਂਗੇ। ਇਹਦੇ ਵਿੱਚ ਪਾਵਾਂਗੇ 1 ਕੱਪ ਗੁੜ। ਗੁੜ ਨੂੰ ਅਸੀਂ ਤੋੜ ਕੇ ਲਿਆਏ ਆ। 1 ਕੱਪ ਅਸੀਂ ਤਿਲ ਲਏ ਸੀ ਤੇ 1 ਕੱਪ ਹੀ ਅਸੀਂ ਗੁੜ ਲਿਆ ਆ। ਸੇਮ ਮਾਤਰਾ ਵਿੱਚ ਅਸੀਂ ਇਹਨਾਂ ਦੀ ਕੁਆਂਟੀਟੀ ਰੱਖਣੀ ਹੈ। ਜੇ ਤੁਸੀਂ ਇਹ ਜ਼ਿਆਦਾ ਮਾਤਰਾ ਵਿੱਚ ਜਿਹੜੇ ਇਹ ਪਿੰਨੀਆਂ ਬਣਾਉਣਾ ਚਾਹੁੰਦੇ ਹੋ ਤਾਂ ਗੁੜ ਤੇ ਤਿਲਾਂ ਦੀ ਮਾਤਰਾ ਇਹਨਾਂ ਦੇ ਡਬਲ ਕਰ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਦੇਖੋ ਗੁੜ ਨੂੰ ਪਿਘਲਾ ਲੈਣਾ ਆ, ਮੈਲਟ ਕਰ ਲੈਣਾ ਚੰਗੀ ਤਰ੍ਹਾਂ। ਘਿਓ ਪਾਉਣ ਨਾਲ ਜਿਹੜੀ ਆਪਣੀ ਪਿੰਨੀਆਂ ਵਿੱਚ ਇੱਕ ਸ਼ਾਈਨਿੰਗ ਆ ਜਾਂਦੀ ਆ ਤੇ ਹੈਲਦੀ ਵੀ ਬਣ ਕੇ ਤਿਆਰ ਹੁੰਦੇ ਆ, ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਦੇਖੋ, ਗੁੜ ਨੂੰ ਚੰਗੀ ਤਰ੍ਹਾਂ ਅਸੀਂ ਇਸ ਤਰੀਕੇ ਨਾਲ ਮੈਲਟ ਕਰ ਲੈਣਾ ਆ। ਚੰਗੀ ਤਰ੍ਹਾਂ ਚਲਾਉਂਦੇ ਹੋਏ, ਲਗਾਤਾਰ ਚਲਾਉਂਦੇ, ਬਿਲਕੁਲ ਸਲੋ ਗੈਸ 'ਤੇ ਕਰਾਂਗੇ। ਇੱਕ ਵਾਰ ਚੈੱਕ ਕਰ ਲਾਂਗੇ, ਕਿਸੇ ਕਟੋਰੀ ਵਿੱਚ ਪਾਣੀ ਲੈ ਕੇ ਅਸੀਂ ਇਸ ਤਰੀਕੇ ਨਾਲ ਗੁੜ ਨੂੰ ਪਾ ਲਵਾਂਗੇ। ਜੇ ਗੁੜ ਤੁਹਾਡਾ ਨਾ ਘੁਲੇ ਪਾਣੀ ਵਿੱਚ, ਇਹਦਾ ਮਤਲਬ ਆਪਣੀ ਜਿਹੜੀ ਚਾਸ਼ਨੀ ਹੈ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਹੈ। ਇਹ ਤੋਂ ਜ਼ਿਆਦਾ ਨਹੀਂ ਅਸੀਂ ਪਕਾਣੀ, ਨਹੀਂ ਤਾਂ ਸਾਡੀ ਜਿਹੜੀ ਪਿੰਨੀ ਆ ਉਹ ਹਾਰਡ ਬਣ ਕੇ ਤਿਆਰ ਹੋਣਗੀਆਂ। ਬਿਲਕੁਲ ਪਰਫੈਕਟ ਹੈ। ਇਸ ਟਾਈਮ 'ਤੇ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ, ਨਹੀਂ ਤਾਂ ਜਿਹੜੀ ਆਪਣਾ ਗੁੜ ਹੈ ਉਹ ਬਹੁਤ ਜ਼ਿਆਦਾ ਹਾਰਡ ਹੋ ਜਾਂਦਾ ਆ। ਇੱਥੇ ਅਸੀਂ ਵੀ ਖੋਏ ਵਾਲਾ ਫਲੇਵਰ ਦੇਣ ਲਈ 1 ਚਮਚ ਮਿਲਕ ਪਾਊਡਰ ਦਾ ਐਡ ਕਰਾਂਗੇ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਪਿੰਨੀਆਂ ਦਾ। ਜੇ ਤੁਹਾਡੇ ਕੋਲ ਨਹੀਂ ਹੈਗਾ ਮਿਲਕ ਪਾਊਡਰ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਇਹਦੇ ਵਿੱਚ ਫਲੇਵਰ ਲਈ ਤੁਸੀਂ ਇਲਾਇਚੀ ਪਾਊਡਰ ਦਾ ਯੂਜ਼ ਵੀ ਕਰ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਗੈਸ ਦੀ ਫਲੇਮ ਬੰਦ ਕਰਕੇ ਹੀ ਐਡ ਕਰਨਾ ਅਸੀਂ। ਹੁਣ ਜਿਹੜੇ ਤਿਲ ਨੂੰ ਅਸੀਂ ਭੁੰਨ ਕੇ ਰੱਖਿਆ ਸੀ, ਉਹ ਇਹਨਾਂ ਵਿੱਚ ਐਡ ਕਰ ਦਾਂਗੇ। ਤਿਲਾਂ ਨੂੰ ਅਸੀਂ ਗਰਮ-ਗਰਮ ਜਿਹੜੇ ਗੁੜ ਦੇ ਵਿੱਚ ਹੀ ਮਿਕਸ ਕਰਨਾ ਹੈ, ਜ਼ਿਆਦਾ ਠੰਡਾ ਨਹੀਂ ਕਰਨਾ।
ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਲਗਾਤਾਰ ਚਲਾਉਂਦੇ ਹੋਏ। ਜਲਦੀ ਜਲਦੀ ਇਹ ਕੰਮ ਕਰਨਾ ਅਸੀਂ, ਨਹੀਂ ਤਾਂ ਜਿਹੜਾ ਗੁੜ ਹੈ ਜੇ ਠੰਡਾ ਹੋਣ ਲੱਗ ਜਾਂਦਾ ਤਾਂ ਪਿੰਨੀਆਂ ਵੱਟਣ ਵਿੱਚ ਕਾਫੀ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਚੰਗੀ ਤਰ੍ਹਾਂ ਗੁੜ ਨੂੰ ਜਿਹੜਾ ਤਿਲਾਂ ਵਿੱਚ ਅਸੀਂ ਮਿਕਸ ਕਰ ਲੈਣਾ ਇਸ ਤਰੀਕੇ ਨਾਲ। ਬਿਲਕੁਲ ਹੀ ਆਸਾਨ ਤਰੀਕਾ ਇਹ ਗੁੜ ਵਾਲੀ ਤੇ ਤਿਲਾਂ ਦੀਆਂ ਪਿੰਨੀਆਂ ਬਣਾਉਣ ਦਾ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਸਰਦੀ ਦੇ ਮੌਸਮ ਵਿੱਚ ਇਹ ਜ਼ਰੂਰ ਸਾਨੂੰ ਖਾਣੀਆਂ ਚਾਹੀਦੀਆਂ ਨੇ। ਦੇਖੋ, ਬਿਲਕੁਲ ਹੀ ਇਹ ਮਿਕਸ ਹੋ ਚੁੱਕੀ ਹੈ ਤਿਲ ਗੁੜ ਵਿੱਚ। ਜ਼ਿਆਦਾ ਅਸੀਂ ਗੁੜ ਨੂੰ ਨਹੀਂ ਪਕਾਉਣਾ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਚੈੱਕ ਕਰਕੇ ਦੇਖ ਲਿਓ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਆ। ਜੇ ਜ਼ਿਆਦਾ ਸਾਡਾ ਗੁੜ ਪੱਕ ਜਾਊਗਾ ਤਾਂ ਪਿੰਨੀਆਂ ਵੱਟਣੀਆਂ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਤੇ ਹਾਰਡ ਬਣ ਕੇ ਤਿਆਰ ਹੁੰਦੀਆਂ ਨੇ। ਇਸ ਤਰੀਕੇ ਨਾਲ ਦੇਖੋ, ਅਸੀਂ ਗਰਮ ਗਰਮ ਲੈਣੀ ਹੈ। ਤੁਸੀਂ ਹੱਥਾਂ ਨੂੰ ਘਿਓ ਲਗਾ ਕੇ ਜਾਂ ਥੋੜ੍ਹਾ ਜਿਹਾ ਠੰਡਾ ਪਾਣੀ ਲਗਾ ਕੇ ਪਿੰਨੀਆਂ ਨੂੰ ਗਰਮ ਗਰਮ ਨੂੰ ਵੱਟਣਾ ਸੀ। ਜੇ ਠੰਡਾ ਹੋ ਜਾਂਦਾ ਤਾਂ ਪਿੰਨੀਆਂ ਵੱਟਣ ਵਿੱਚ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਇਸ ਕਰਕੇ ਗਰਮ ਗਰਮ ਹੀ ਜਿਹੜੀ ਗੁੜ ਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਨੀਆਂ ਇਸ ਤਰੀਕੇ ਨਾਲ। ਇਹਨਾਂ ਨੂੰ ਤੁਸੀਂ 15 ਤੋਂ 20 ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਇਸ ਤਰੀਕੇ ਨਾਲ ਅਸੀਂ ਸਾਰੀ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਹੀ ਐਨਰਜੀ ਵਾਲੀਆਂ ਇਹ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਠੰਡੀਆਂ ਹੋਣ ਤੋਂ ਬਾਅਦ ਇਹ ਬਹੁਤ ਜ਼ਿਆਦਾ ਸੌਫਟ ਹੁੰਦੀਆਂ ਨੇ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਆ ਕਿੰਨੀ ਜ਼ਿਆਦਾ ਸੌਫਟ ਸਾਡੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ, ਬਿਲਕੁਲ ਵੀ ਹਾਰਡ ਨਹੀਂ ਹੋਣਗੀਆਂ। ਦੋ ਤਿੰਨ ਗੱਲਾਂ ਦਾ ਤੁਸੀਂ ਧਿਆਨ ਰੱਖ ਕੇ ਜਿਹੜੇ ਲੱਡੂਆਂ ਨੂੰ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।